ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਜੇਕਰ ਤੁਹਾਨੂੰ ਇਹ ਸਾਡਾ ਚੈਨਲ ਵਧੀਆ ਲੱਗਦਾ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ। ਤੇ ਆਓ ਜੀ, ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਸਾਡੀ ਅੱਜ ਦੀ ਇਹ ਕਹਾਣੀ ਹੈ ਇੱਕ ਰਹੱਸਮਈ ਸ਼ੀਸ਼ੇ ਦੀ ਕਹਾਣੀ। ਬਹੁਤ ਪੁਰਾਣੀ ਗੱਲ ਹੈ ਕਿ ਜਾਪਾਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਆਮ ਲੋਕਾਂ ਨੂੰ ਸ਼ੀਸ਼ੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਹੁੰਦੀ। ਇਸ ਲਈ ਉਹਨਾਂ ਨੂੰ ਆਪਣੇ ਚਿਹਰਿਆਂ ਦੇ ਨੈਣ ਨਕਸ਼ਾਂ ਬਾਰੇ ਕੁਝ ਵੀ ਪਤਾ ਨਹੀਂ ਸੀ ਹੁੰਦਾ। ਬਸ ਦੂਸਰੇ ਕੋਲੋਂ ਸੁਣ ਕੇ ਹੀ ਉਹਨਾਂ ਨੂੰ ਥੋੜਾ ਬਹੁਤਾ ਅੰਦਾਜ਼ਾ ਹੁੰਦਾ ਸੀ। ਇੱਕ ਦਿਨ ਉਸ ਪਿੰਡ ਵਿੱਚ ਉਸ ਪਿੰਡ ਦਾ ਆਦਮੀ, ਜਿਸ ਦਾ ਨਾਮ ਸੀ ਕਿਕੀ ਕਿਕੀ ਸਮਸੀ, ਨੂੰ ਆਪਣੀ ਗਲੀ 'ਚ ਇੱਕ ਛੋਟਾ ਜਿਹਾ ਪਰਸ 'ਚ ਰੱਖਣ ਵਾਲਾ ਸ਼ੀਸ਼ਾ ਲੱਭਾ। ਕਿਕੀਸਮ ਦਾ ਸ਼ੀਸ਼ੇ ਨਾਲ ਜ਼ਿੰਦਗੀ 'ਚ ਪਹਿਲੀ ਵਾਰੀ ਵਾਹ ਪਿਆ ਸੀ। ਉਹ ਇਸ ਨੂੰ ਉਲਟਾ ਪੁਲਟਾ ਕਰਕੇ ਦੇਖਣ ਲੱਗਾ। ਜਦੋਂ ਉਸਨੇ ਸਿੱਧੇ ਪਾਸੇ ਤੋਂ ਦੇਖਿਆ ਤਾਂ ਉਸ ਨੂੰ ਬੜੀ ਹੈਰਾਨੀ ਹੋਈ, ਕਿਉਂਕਿ ਉਸ ਵਿੱਚ ਉਸਨੇ ਇੱਕ ਭੂਰੇ ਰੰਗ ਦੇ ਆਦਮੀ ਦੀ ਤਸਵੀਰ ਦੇਖੀ, ਜਿਸ ਦੇ ਸੁੰਦਰ ਨੈਣ ਨਕਸ਼ਾਂ ਨੇ ਉਸ ਨੂੰ ਬਹੁਤ ਪ੍ਰਭਾਵਿਤ ਕੀਤਾ। ਉਸ ਨੂੰ ਇਹ ਤਾਂ ਪਤਾ ਨਹੀਂ ਸੀ ਕਿ ਸ਼ੀਸ਼ੇ ਵਿਚਲੀ ਤਸਵੀਰ ਉਸ ਦੀ ਆਪਣੀ ਹੈ, ਕਿਉਂਕਿ ਸ਼ੀਸ਼ੇ ਦੇ ਗੁਣਾਂ ਬਾਰੇ ਉਸ ਨੂੰ ਪਤਾ ਹੀ ਨਹੀਂ ਸੀ। ਉਸ ਨੂੰ ਕਿਸੇ ਨੇ ਯਕੀਨ ਹੋ ਗਿਆ ਕਿ ਸ਼ੀਸ਼ੇ ਵਿਚਲੀ ਤਸਵੀਰ ਉਸ ਦੇ ਮਾਣਯੋਗ ਪਿਤਾ ਜੀ ਦੀ ਹੈ। ਉਹ ਸੋਚਣ ਲੱਗਾ ਕਿ ਉਸ ਦੇ ਪਿਤਾ ਦੀ ਤਸਵੀਰ ਇੱਥੇ ਆਈ ਕਿਵੇਂ? ਉਸਨੇ ਸ਼ੀਸ਼ੇ ਨੂੰ ਰੁਮਾਲ 'ਚ ਲਪੇਟਿਆ ਤੇ ਆਪਣੀ ਕਮੀਜ਼ ਦੀ ਜੇਬ 'ਚ ਪਾ ਲਿਆ। ਜਦੋਂ ਉਹ ਰਾਤ ਨੂੰ ਘਰ ਆਇਆ ਤਾਂ ਖਾਣਾ ਵਗੈਰਾ ਖਾ ਕੇ ਜਦੋਂ ਉਹ ਵਿਹਲਾ ਹੋਇਆ ਤਾਂ ਇਸ ਤਸਵੀਰ ਨੂੰ ਕਿਸੇ ਸੁਰੱਖਿਅਤ ਥਾਂ ਤੇ ਰੱਖਣ ਬਾਰੇ ਸੋਚਣ ਲੱਗਾ। ਉਹ ਆਪਣੀ ਪਤਨੀ ਨੂੰ ਇਸ ਬਾਰੇ ਨਹੀਂ ਸੀ ਦੱਸਣਾ ਚਾਹੁੰਦਾ, ਕਿਉਂਕਿ ਉਸ ਦੇ ਖਿਆਲ 'ਚ ਔਰਤਾਂ ਐਵੇਂ ਹੀ ਕਿਸੇ ਗੱਲ ਨੂੰ ਅਗਾਂਹ ਤੋਂ ਅਗਾਂਹ ਪਹੁੰਚਾ ਦਿੰਦੀਆਂ ਨੇ, ਤੇ ਸ਼ਾਇਦ ਉਸ ਨੂੰ ਇਸ ਦਾ ਡਰ ਸੀ ਕਿ ਉਸ ਦੀ ਪਤਨੀ ਨੇ ਇਸ ਤਸਵੀਰ ਦੀ ਸੰਭਾਲ ਵੀ ਨਹੀਂ ਕਰਨੀ ਤੇ ਇਸ ਤਰ੍ਹਾਂ ਉਸ ਦੇ ਪਿਤਾ ਦੀ ਤਸਵੀਰ ਕਿਤੇ ਟੁੱਟ ਹੀ ਨਾ ਜਾਵੇ।
ਜੋ ਉਸ ਨੂੰ ਮਸਾਂ-ਮਸਾਂ ਹੀ ਮਿਲੀ ਸੀ। ਸੋ ਕਿੱਕੀ ਦੀ ਨਜ਼ਰ ਇੱਕ ਬੈਂਤ ਦੀ ਟੋਕਰੀ ਤੇ ਪਈ, ਜਿਸ ਵਿੱਚ ਵਾਧੂ ਘਾਟੂ ਸਮਾਨ ਪਿਆ ਹੋਇਆ ਸੀ। ਉਹ ਟੋਕਰੀ ਉੱਪਰਲੀ ਸੈਲਫ ਤੋਂ ਚੁੱਕ ਲਈ ਉਸਨੇ। ਉਸ ਦੀ ਵਰਤੋਂ ਕਦੀ ਕਿਸੇ ਨੇ ਘੱਟ ਹੀ ਕੀਤੀ ਸੀ। ਸੋ ਉਸਨੇ ਸੋਚਿਆ ਕਿ ਜਿੰਨਾ ਚਿਰ ਤੱਕ ਹੋਰ ਕੋਈ ਸੁਰੱਖਿਅਤ ਥਾਂ ਬਾਰੇ ਸੋਚ ਨਹੀਂ ਲੈਂਦਾ, ਇਸ ਤਸਵੀਰ ਨੂੰ ਉਹ ਸਮਾਨ ਦੇ ਥੱਲੇ ਰੱਖ ਦਿੰਦਾ ਹਾਂ। ਸੋ ਕਿੱਕੀ ਨੇ ਟੋਕਰੀ ਚੋਂ ਵਾਧੂ ਘਾਟੂ ਸਮਾਨ ਕੱਢਿਆ ਤੇ ਸਭ ਤੋਂ ਥੱਲੇ ਤਸਵੀਰ ਰੱਖ ਦਿੱਤੀ ਤੇ ਉੱਪਰ ਉਸਨੇ ਉਸੇ ਤਰ੍ਹਾਂ ਸਾਰਾ ਸਮਾਨ ਰੱਖ ਦਿੱਤਾ। ਕੁਝ ਦਿਨਾਂ ਤੱਕ ਕਿੱਕੀ ਤਸਵੀਰ ਨੂੰ ਵਾਰ-ਵਾਰ ਦੇਖਣ ਲਈ ਬੜਾ ਉਤਾਵਲਾ ਰਿਹਾ। ਉਹ ਹਰ ਸਮੇਂ ਉਸ ਤਸਵੀਰ ਬਾਰੇ ਸੋਚਦਾ ਰਹਿੰਦਾ। ਕਈ ਵਾਰੀ ਅਚਾਨਕ ਹੀ ਕੰਮ ਤੋਂ ਉਹ ਪਹਿਲਾਂ ਘਰ ਆ ਜਾਂਦਾ ਤੇ ਆਪਣੇ ਇਸ ਅਨਮੋਲ ਖਜ਼ਾਨੇ ਨੂੰ ਕਮਰੇ 'ਚ ਜਾ ਕੇ ਦੇਖਦਾ ਰਹਿੰਦਾ। ਕਿੱਕੀ ਦੀ ਪਤਨੀ, ਜਿਸ ਦਾ ਨਾਮ ਲਿੱਲੀ ਸੀ, ਉਸ ਨੂੰ ਵੀ ਆਪਣੇ ਪਤੀ ਦੇ ਵਿਹਾਰ ਵਿੱਚ ਤਬਦੀਲੀ ਨਜ਼ਰ ਆਈ। ਉਸ ਨੂੰ ਸ਼ੱਕ ਹੋ ਗਿਆ ਕਿ ਉਸ ਕਮਰੇ 'ਚੋਂ ਕੋਈ ਅਜਿਹੀ ਚੀਜ਼ ਹੈ ਜੋ ਉਸ ਤੋਂ ਲੁਕਾ ਕੇ ਰੱਖੀ ਗਈ ਹੈ। ਉਸਨੇ ਆਪਣੇ ਪਤੀ ਦੇ ਕੰਮ ਤੇ ਜਾਣ ਤੋਂ ਬਾਅਦ ਕਮਰੇ 'ਚ ਅਜਿਹੀ ਚੀਜ਼ ਦੀ ਭਾਲ ਕਰਨ ਦਾ ਯਤਨ ਵੀ ਕੀਤਾ, ਪਰ ਉਸ ਨੂੰ ਕੋਈ ਇਤਰਾਜ਼ਯੋਗ ਚੀਜ਼ ਨਾ ਮਿਲੀ। ਪਰ ਕਿੱਕੀ ਦੇ ਵਰਤਾਰੇ 'ਚ ਕੋਈ ਫਰਕ ਨਾ ਪਿਆ। ਉਸ ਦੀ ਪਤਨੀ ਉਸ ਦਾ ਬੜਾ ਧਿਆਨ ਰੱਖਦੀ, ਪਰ ਉਸ ਨੂੰ ਕੋਈ ਛੂਹ ਨਾ ਮਿਲਦੀ। ਫਿਰ ਇੱਕ ਦਿਨ ਅਚਾਨਕ ਹੀ ਉਸਨੇ ਦੇਖਿਆ ਕਿ ਕਿੱਕੀ ਬੈਂਤ ਵਾਲੀ ਟੋਕਰੀ ਚੋਂ ਵਾਧੂ ਘਾਟੂ ਸਮਾਨ ਪਾ ਰਿਹਾ ਸੀ। ਉਹ ਹਾਲੀ ਕਮਰੇ ਤੋਂ ਬਾਹਰ ਹੀ ਗਿਆ ਸੀ ਕਿ ਉਹ ਬਿਜਲੀ ਦੀ ਤੇਜ਼ੀ ਵਾਂਗ ਇੱਕ ਸਟੂਲ ਤੇ ਚੜ੍ਹੀ ਤੇ ਟੋਕਰੀ ਚੁੱਕ ਕੇ ਥੱਲੇ ਲੈ ਆਈ ਤੇ ਮੰਜੇ ਉੱਤੇ ਰੱਖ ਦਿੱਤੀ। ਉਸ ਚੋਂ ਲਿੱਲੀ ਇੱਕ ਇੱਕ ਕਰਕੇ ਫਾਲਤੂ ਪਈਆਂ ਚੀਜ਼ਾਂ ਕੱਢਣ ਲੱਗੀ। ਸਭ ਤੋਂ ਬਾਅਦ ਉਸ ਦੇ ਹੱਥ ਜਦੋਂ ਉਹ ਰਹੱਸਮਈ ਸੀਸਾ ਆਇਆ ਤਾਂ ਜਿਉਂ ਹੀ ਉਸਨੇ ਸ਼ੀਸ਼ਾ ਦੇਖਿਆ ਤਾਂ ਉਸ ਨੂੰ ਉਸ ਵਿੱਚ ਇੱਕ ਔਰਤ ਦੀ ਤਸਵੀਰ ਨਜ਼ਰ ਆਈ ਤੇ ਉਹ ਸੋਚਣ ਲੱਗੀ। ਜਦੋਂ ਉਸਨੇ ਉਹ ਤਸਵੀਰ ਨੂੰ ਦੇਖਿਆ ਤੇ ਉਹ ਤਸਵੀਰ ਨੂੰ ਦੇਖ ਕੇ ਸੋਚਣ ਲੱਗੀ।
ਤਾਂ ਇਹ ਗੱਲ ਸੀ, ਕਿਸੇ ਔਰਤ ਦੀ ਤਸਵੀਰ। ਮੈਂ ਤਾਂ ਆਪਣੇ ਪਤੀ ਨੂੰ ਬੜਾ ਵਫਾਦਾਰ ਪਤੀ ਸਮਝਦੀ ਰਹੀ। ਅਚਾਨਕ ਹੀ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ। ਉਸਨੇ ਫਿਰ ਸ਼ੀਸ਼ੇ ਵੱਲ ਦੇਖਿਆ, ਫਿਰ ਉਸੇ ਔਰਤ ਦੀ ਹੀ ਤਸਵੀਰ ਨਜ਼ਰ ਪਈ। ਪਰ ਲਿੱਲੀ ਨੂੰ ਬਹੁਤ ਹੈਰਾਨੀ ਹੋਈ ਕਿ ਕਿੱਕੀ ਕਿੰਨੇ ਭੱਦੇ ਚਿਹਰੇ ਵਾਲੀ ਔਰਤ ਨੂੰ ਚਾਹੁੰਦਾ ਹੈ। ਲਿੱਲੀ ਬਹੁਤ ਹੀ ਗੁੱਸੇ ਵਿੱਚ ਸੀ। ਉਸ ਨੂੰ ਗੁੱਸਾ ਚੜਿਆ ਹੋਇਆ ਸੀ। ਉਹ ਸਾਰਾ ਦਿਨ ਗੁੱਸੇ 'ਚ ਮੂੰਹ ਫੁਲਾਈ ਬੈਠੀ ਰਹੀ। ਜਦੋਂ ਕਿੱਕੀ ਦਾ ਸ਼ਾਮ ਨੂੰ ਘਰ ਆਉਣ ਦਾ ਵੇਲਾ ਹੋ ਗਿਆ, ਉਦੋਂ ਤੱਕ ਲਿੱਲੀ ਨੇ ਘਰ ਦਾ ਕੋਈ ਵੀ ਕੰਮ ਨਹੀਂ ਸੀ ਕੀਤਾ। ਇੱਥੋਂ ਤੱਕ ਕਿ ਉਸਨੇ ਸ਼ਾਮ ਦਾ ਖਾਣਾ ਵੀ ਨਹੀਂ ਸੀ ਬਣਾਇਆ। ਜਦੋਂ ਕਿੱਕੀ ਘਰ ਆਇਆ ਤਾਂ ਆਪਣੀ ਪਤਨੀ ਦੀ ਤੇ ਘਰ ਦੀ ਮਾੜੀ ਹਾਲਤ ਦੇਖ ਕੇ ਇਸ ਦਾ ਕਾਰਨ ਪੁੱਛਿਆ। ਲਿੱਲੀ ਪਹਿਲਾਂ ਤਾਂ ਸੜੀ ਹੋਈ ਪਈ ਸੀ ਤੇ ਉੱਪਰੋਂ ਬੋਲੀ, ਤੂੰ ਬੜਾ ਨੀਚ ਆਦਮੀ ਐ, ਤੈਨੂੰ ਸ਼ਰਮ ਨਹੀਂ ਆਉਂਦੀ? ਆ ਲੈ ਉਸ ਔਰਤ ਦੀ ਤਸਵੀਰ ਜਿਸ ਨੂੰ ਤੂੰ ਰੋਜ਼ ਕਿੰਨਾ ਕਿੰਨਾ ਚਿਰ ਕਮਰੇ 'ਚ ਵੜ ਕੇ ਦੇਖਦਾ ਰਹਿੰਦਾ ਏ। ਕੀ ਹੈ ਤੇਰੇ ਮਨ 'ਚ? ਆ ਲੈ ਫੜ ਆਪਣਾ ਖਜ਼ਾਨਾ ਤੇ ਚੰਗੀ ਤਰ੍ਹਾਂ ਇਸ ਨੂੰ ਦੇਖੀ ਜਾ। ਮੈਨੂੰ ਨਹੀਂ ਕੋਈ ਪਰਵਾਹ, ਰਾਖਸ਼ਣੀ ਲੱਗਦੀ ਐ ਪਈ ਨਿਰੀ। ਇਹ ਕਹਿ ਕੇ ਉਸਨੇ ਸ਼ੀਸ਼ਾ ਕਿੱਕੀ ਨੂੰ ਫੜਾ ਦਿੱਤਾ। ਇਹ ਭਲੀਏ ਮਾਨਸੇ, ਤੂੰ ਕੀ ਕਹਿ ਰਹੀ ਐ? ਮੈਂ ਕੁਝ ਨਹੀਂ ਸਮਝ ਸਕਿਆ। ਕਿੱਕੀ ਨੇ ਲਿੱਲੀ ਨੂੰ ਕਿਹਾ, ਅੱਛਾ, ਬੜਾ ਭੋਲਾ ਬਣਦਾ ਏ, ਤੈਨੂੰ ਤਾਂ ਕੁਝ ਸਮਝ ਹੀ ਨਹੀਂ ਲੱਗੀ। ਇਹ ਭੂਤਨੀ ਵਰਗੀ ਔਰਤ ਜਿਸ ਦੀ ਮੈਂ ਹੁਣੇ ਤਸਵੀਰ ਤੈਨੂੰ ਫੜਾਈ ਐ, ਕੀ ਤੂੰ ਇਸ ਨੂੰ ਕਿੰਨਾ ਕਿੰਨਾ ਚਿਰ ਨੀਚ ਨੀਝ ਲਾ ਕੇ ਦੇਖਦਾ ਨਹੀਂ ਰਹਿੰਦਾ? ਮੈਂ ਤਾਂ ਤੈਨੂੰ ਬੜਾ ਵਫਾਦਾਰ ਪਤੀ ਸਮਝਦੀ ਸਾਂ, ਤੇਰੇ ਪਿਆਰ ਨੂੰ ਸੱਚਾ ਪਿਆਰ ਸਮਝਦੀ ਸੀ, ਪਰ ਤੂੰ ਇੰਨਾ ਧੋਖੇਬਾਜ਼ ਨਿਕਲ ਗਿਆ, ਮੈਨੂੰ ਨਹੀਂ ਸੀ ਪਤਾ। ਤੂੰ ਮੇਰੇ ਨਾਲ ਦਗਾ ਕੀਤਾ ਤੇ ਉਹ ਵੀ ਉਸ ਔਰਤ ਕਰਕੇ ਜਿਸ ਦੀ ਸ਼ਕਲ ਸੂਰਤ ਇੰਨੀ ਭੱਦੀ ਹੈ। ਜਾ ਤੂੰ ਇਸੇ ਨਾਲ ਹੀ ਰਹਿ, ਲਿੱਲੀ ਨੇ ਕਿਹਾ। ਕਿੱਕੀ ਕਹਿਣ ਲੱਗਾ, ਤੂੰ ਬਿਲਕੁਲ ਗਲਤ ਸਮਝੀ ਐ। ਇਹ ਤਸਵੀਰ ਕਿਸੇ ਔਰਤ ਦੀ ਨਹੀਂ, ਇਹ ਤਾਂ ਮੇਰੇ ਪਿਤਾ ਜੀ ਦੀ ਤਸਵੀਰ ਹੈ ਜੋ ਇੱਕ ਦਿਨ ਮੈਨੂੰ ਗਲੀ ਚੋਂ ਲੱਭੀ ਸੀ ਤੇ ਮੈਂ ਇਸ ਨੂੰ ਸੰਭਾਲ ਕੇ ਟੋਕਰੀ 'ਚ ਰੱਖ ਦਿੱਤਾ ਸੀ। ਵਾਹ ਵਾਹ, ਕਿਆ ਕਹਿਣੇ! ਕੀ ਮੈਨੂੰ ਇਹ ਵੀ ਪਹਿਚਾਣ ਨਹੀਂ ਕਿ ਔਰਤ ਦਾ ਚਿਹਰਾ ਕਿਸ ਤਰ੍ਹਾਂ ਦਾ ਹੁੰਦਾ ਤੇ ਮਰਦ ਦਾ ਕਿਸ ਤਰ੍ਹਾਂ ਦਾ? ਵਾਹ, ਸੁਣੋ ਇਸ ਦੀ ਗੱਲ। ਲਿੱਲੀ ਨੇ ਬੜੇ ਹੀ ਗੁੱਸੇ 'ਚ ਕਿਹਾ। ਉਹਨਾਂ ਦੀ ਬਹਿਸਬਾਜ਼ੀ ਤੋਂ ਇੰਜ ਜਾਪਦਾ ਸੀ ਕਿ ਹੁਣ ਘਟਨਾਵਾਂ ਮਾੜੇ ਪਾਸੇ ਵੱਲ ਮੁੜ ਰਹੀਆਂ ਨੇ। ਜਾਪਦਾ ਸੀ ਕਿ ਉਹਨਾਂ ਦਾ ਹੱਸਦਾ ਵਸਦਾ ਘਰ ਉੱਜੜ ਜਾਵੇਗਾ।
ਦੋਨੋਂ ਗੁੱਸੇ ਨਾਲ ਭਰੇ ਪੀਤੇ ਸਨ। ਦੋਨੋਂ ਆਪਣੀ ਗੱਲ ਤੇ ਅੜੇ ਹੋਏ ਸਨ। ਕਿੱਕੀ ਜਦੋਂ ਸ਼ੀਸ਼ੇ ਵੱਲ ਦੇਖਦਾ ਤਾਂ ਉਸ ਵਿੱਚ ਉਸ ਨੂੰ ਮਰਦ ਦੀ ਤਸਵੀਰ ਨਜ਼ਰ ਆਉਂਦੀ, ਜਿਸ ਬਾਰੇ ਉਸਨੇ ਯਕੀਨ ਕਰ ਲਿਆ ਸੀ ਕਿ ਇਸ ਤਸਵੀਰ ਉਸਦੇ ਬਾਪ ਦੀ ਸੀ। ਜਦੋਂ ਲਿਲੀ ਸੀਸਾ ਦੇਖਦੀ ਤਾਂ ਉਸ ਵਿੱਚੋਂ ਉਸ ਨੂੰ ਇਹ ਤਸਵੀਰ ਕਿਸੇ ਔਰਤ ਦੀ ਨਜ਼ਰ ਆਉਂਦੀ, ਜੋ ਕਿ ਭੈੜੇ ਭੈੜੇ ਨੈਣ ਨਕਸ਼ਾਂ ਵਾਲੀ ਔਰਤ ਸੀ ਤੇ ਇਸ ਨੂੰ ਉਸ ਦਾ ਪਤੀ ਪਸੰਦ ਕਰਦਾ ਸੀ। ਦੋਨੋਂ ਬਹਿਸ ਕਰ ਰਹੇ ਸਨ ਕਿ ਇੱਕ ਮੰਦਰ ਦਾ ਪੁਜਾਰੀ, ਜੋ ਕਿ ਬੜਾ ਸਿਆਣਾ ਸੀ, ਉਹਨਾਂ ਦੇ ਘਰ ਕੋਲੋਂ ਲੰਘ ਰਿਹਾ ਸੀ। ਉਸ ਨੇ ਸੁਣਿਆ ਕਿ ਘਰ 'ਚ ਜੰਮ ਕੇ ਲੜਾਈ ਹੋ ਰਹੀ ਹੈ। ਉਹ ਉੱਥੇ ਰੁਕ ਗਿਆ ਤੇ ਸੁਣਨ ਲੱਗਾ। ਉਸ ਨੇ ਸੋਚਿਆ, ਜੇ ਲੜਾਈ ਜਾਰੀ ਰਹੀ ਤਾਂ ਇਸ ਦਾ ਅੰਤ ਦੁਖਦਾਈ ਹੋਵੇਗਾ। ਇਹ ਲੜਾਈ ਜ਼ਰੂਰ ਕਿਸੇ ਗਲਤਫਹਿਮੀ ਕਰਕੇ ਹੈ, ਜਿਹੜੀ ਸ਼ਾਇਦ ਮੇਰੀ ਕੋਸ਼ਿਸ਼ ਨਾਲ ਦੂਰ ਹੋ ਸਕੇ। ਪੁਜਾਰੀ ਨੇ ਘਰ ਦੇ ਦਰਵਾਜ਼ੇ ਦੇ ਅੰਦਰ ਝਾਕਿਆ ਤੇ ਬੋਲਿਆ, ਮੇਰੇ ਪਿਆਰੇ ਬੱਚਿਓ, ਕੀ ਗੱਲ ਹੈ? ਕਿਉਂ ਲੜਾਈ ਕਰ ਰਹੇ ਹੋ? ਕਿਉਂ ਇੰਨਾ ਰੌਲਾ ਪਾ ਰਹੇ ਹੋ? ਕਿੱਕੀ ਬੋਲਿਆ, ਜੀ ਮੇਰੀ ਪਤਨੀ ਪਾਗਲ ਹੋ ਗਈ ਹੈ। ਸਾਰੀਆਂ ਸਾਰੀਆਂ ਔਰਤਾਂ ਥੋੜੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਨਾ ਕੋਈ ਤੇ ਨਾ ਕੋਈ ਮਰਦ ਹਰ ਕੰਮ 'ਚ ਸੰਪੂਰਨ ਹੁੰਦਾ। ਇਹਦੇ 'ਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਹੈ? ਪੁਜਾਰੀ ਨੇ ਕਿਹਾ, ਮੇਰੇ ਪਤੀ ਕੋਲ ਇੱਕ ਔਰਤ ਦੀ ਤਸਵੀਰ ਹੈ, ਜੋ ਇਹ ਕਈ ਦਿਨਾਂ ਤੋਂ ਮੇਰੇ ਕੋਲੋਂ ਲੁਕਾ ਕੇ ਰੱਖ ਰਿਹਾ ਏ ਤੇ ਉਸ ਨੂੰ ਚੋਰੀ ਛੁਪੇ ਦੇਖਦਾ ਵੀ ਰਹਿੰਦਾ ਏ। ਲਿਲੀ ਨੇ ਪੁਜਾਰੀ ਨੂੰ ਕਿਹਾ। ਪਰ ਲਿਲੀ ਨੇ ਕਿਹਾ, ਜਦੋਂ ਲਿਲੀ ਨੇ ਇਹ ਸਭ ਕਿਹਾ ਤੇ ਮੈਂ ਇਹ ਸਭ ਦੇਖਿਆ ਹੈ, ਤਾਂ ਕਿੱਕੀ ਬੋਲਿਆ, ਮੈਂ ਕਸਮ ਖਾਂਦਾ ਹਾਂ ਕਿ ਇਹ ਤਸਵੀਰ ਮੇਰੇ ਪਿਤਾ ਜੀ ਦੀ ਹੈ, ਨਾ ਕਿ ਕਿਸੇ ਔਰਤ ਦੀ। ਫਿਰ ਪੁਜਾਰੀ ਨੇ ਕਿਹਾ, ਬੱਚਿਓ, ਇਹ ਤਸਵੀਰ ਮੈਨੂੰ ਵੀ ਦਿਖਾਓ। ਪੁਜਾਰੀ ਨੇ ਉਹਨਾਂ ਕੋਲੋਂ ਸ਼ੀਸ਼ਾ ਫੜ ਲਿਆ ਤੇ ਉਸਨੇ ਬੜੇ ਹੀ ਧਿਆਨਪੂਰਵਕ ਦੇਖਿਆ ਤੇ ਕਿਹਾ, ਮੇਰੇ ਬੱਚਿਓ, ਆਪਣਾ ਝਗੜਾ ਖਤਮ ਕਰੋ ਤੇ ਸ਼ਾਂਤੀ ਨਾਲ ਮਿਲ ਜੁਲ ਕੇ ਰਹੋ। ਤੁਹਾਨੂੰ ਦੋਵਾਂ ਨੂੰ ਗਲਤੀ ਲੱਗੀ ਹੈ। ਇਹ ਤਸਵੀਰ ਤਾਂ ਇੱਕ ਬਹੁਤ ਹੀ ਪੂਜਣਯੋਗ ਸੰਤ ਸੁਭਾਅ ਵਾਲੇ ਪੁਜਾਰੀ ਦੀ ਹੈ। ਮੈਂ ਸਮਝ ਨਹੀਂ ਸਕਿਆ ਕਿ ਇੰਨੇ ਪਵਿੱਤਰ ਚਿਹਰੇ ਨੂੰ ਪਛਾਣਨ 'ਚ ਤੁਹਾਨੂੰ ਕਿਵੇਂ ਗਲਤੀ ਲੱਗ ਗਈ। ਪੁਜਾਰੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਉੱਥੋਂ ਉਹ ਸ਼ੀਸ਼ਾ ਲੈ ਕੇ ਮੰਦਰ ਵੱਲ ਨੂੰ ਚਲਾ ਗਿਆ।
ਤਾਂ ਕਿ ਉਹ ਸ਼ੀਸ਼ਾ ਵੀ ਮੰਦਰ ਦੀਆਂ ਹੋਰ ਪਵਿੱਤਰ ਯਾਦਗਾਰ ਚੀਜ਼ਾਂ 'ਚ ਸੰਭਾਲ ਕੇ ਰੱਖ ਸਕੇ। ਦੋਨੋਂ ਪਤੀ ਪਤਨੀ ਨੇ ਇੱਕ ਦੂਜੇ ਦੇ ਸਾਹਮਣੇ ਸ਼ਰਮਿੰਦਾ ਜਿਹਾ ਮਹਿਸੂਸ ਕੀਤਾ ਤੇ ਫਿਰ ਦੋਨੋਂ ਇੱਕ ਦੂਜੇ ਵੱਲ ਦੇਖ ਕੇ ਮੁਸਕਰਾਉਣ ਲੱਗ ਪਏ। ਇਸ ਮੁਸਕਰਾਹਟ ਵਿੱਚ ਇੱਕ ਛੁਪਿਆ ਹੋਇਆ ਵਾਅਦਾ ਸੀ ਕਿ ਅੱਗੇ ਤੋਂ ਕਿਸੇ ਵੀ ਗਲਤਫਹਿਮੀ ਦਾ ਸ਼ਿਕਾਰ ਨਹੀਂ ਹੋਣਗੇ, ਬਲਕਿ ਹਰ ਮਸਲੇ ਦਾ ਹੱਲ ਆਰਾਮ ਨਾਲ ਕਰਨਗੇ। ਤੇ ਇਹ ਸੀ ਜੀ ਸਾਡੀ ਇੱਕ ਰਹੱਸਮਈ ਸ਼ੀਸ਼ੇ ਦੀ ਕਹਾਣੀ, ਜੋ ਜਿਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।